ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Yuvraj Bharat news. ਬਾਬਾ ਕੁੰਮਾ ਸਿੰਘ ਜੀ ਇੰਜੀਨੀਅਰਿੰਗ ਕਾਲਜ ਵਿੱਚ ਤਰੰਗ 2025 ਦੀ ਧੂਮ। ਬੀਤੇ ਦਿਨੀ ਬਾਬਾ ਕੁੰਮਾ ਸਿੰਘ ਜੀ ਇੰਜੀਨੀਅਰਿੰਗ ਕਾਲਜ, ਹੁਸ਼ਿਆਰ ਨਗਰ, ਅਟਾਰੀ ਰੋਡ, AMRITSAR ਵਿਖੇ ਇੱਕ ਬਹੁਤ ਹੀ ਸ਼ਾਨਦਾਰ ਸਾਲਾਨਾ ਸਮਾਗਮ ਤਰੰਗ 2025 ਦਾ ਸਫਲਤਾਪੂਰਵਕ ਆਯੋਜਨ ਕੀਤਾ ਗਿਆ। ਮੁੱਖ ਅਗਵਾਈ। ਇਸ ਵਿਸ਼ੇਸ਼ ਪ੍ਰੋਗਰਾਮ ਦੀ ਅਗਵਾਈ ਕਾਲਜ ਦੇ ਮੋਹਰੀ ਸ਼ਖਸੀਅਤਾਂ ਚੇਅਰਮੈਨ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ, ਬਾਬਾ ਇੰਦਰਬੀਰ ਸਿੰਘ ਜੀ ਵਡਾਲਾ, ਪ੍ਰਿੰਸੀਪਲ ਸ਼੍ਰੀਮਤੀ ਕੰਵਲਪ੍ਰੀਤ ਕੌਰ ਜੀ, ਆਥਰੀਨ ਸਰਦਾਰ ਅਜਮੇਰ ਸਿੰਘ ਜੀ ਅਤੇ ਪ੍ਰਿੰਸੀਪਲ ਡਾਇਰੈਕਟਰ ਡਾਕਟਰ ਐਸ.ਏ.
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਪਰਫੋਰਮ ਕਰਦੇ ਆ, ਪਲੱਸ ਆਪਣੀ ਸਟੱਡੀ ਨੂੰ ਵੀ ਨਾਲ ਕੰਟੀਨਿਊ ਰੱਖਦਿਆਂ ਹੋਇਆ ਜਿਹੜੇ ਆਉਣ ਵਾਲੇ ਐਗਜ਼ਾਮੀਨੇਸ਼ਨਸ ਨੇ, ਉਹਨਾਂ ਦੇ ਲਈ ਵੀ ਤਿਆਰੀ ਤੇ ਉਹਨਾਂ ਦੇ ਲਈ ਵੀ ਤਿਆਰੀ ਕਰ ਰਹੇ ਆ।
ਖਾਨ ਜੀ ਵੱਲੋਂ ਕੀਤੀ ਗਈ। ਉਤਸ਼ਾਹਪੂਰਵਕ ਸ਼ਮੂਲੀਅਤ। ਸਮਾਰੋਹ ਵਿੱਚ ਕਾਲਜ ਦੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਬਹੁਤ ਹੀ ਉਤਸ਼ਾਹ ਅਤੇ ਜੋਸ਼ ਨਾਲ ਭਾਗ ਲਿਆ ਗਿਆ, ਜਿਸ ਨੇ ਸਮਾਗਮ ਨੂੰ ਚਾਰ ਚੰਨ ਲਾ ਦਿੱਤੇ। ਸਨਮਾਨ ਸਮਾਰੋਹ। ਵੱਖ-ਵੱਖ ਮੁਕਾਬਲਿਆਂ ਵਿੱਚ ਜੇਤੂ ਰਹੇ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਨੂੰ ਪ੍ਰਿੰਸੀਪਲ ਕੰਵਲਪ੍ਰੀਤ ਕੌਰ ਜੀ ਅਤੇ ਡਾਕਟਰ ਐਸ.ਏ.
ਜੀ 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 ਸਾਡੇ ਕਾਲਜ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਸਮੇਂ ਦੇ ਅਨੁਸਾਰ ਗੇਮਸ ਜਿਹੜਾ ਚੱਲਦੀਆਂ ਨੇ। ਅਸੀਂ ਲਾਸਟ ਈਅਰ ਵੀ ਇੱਕ ਟੂਰਨਾਮੈਂਟ ਕਰਵਾਇਆ ਸੀ ਵਾਲੀਬਾਲ ਦਾ ਤੇ ਨਾਲ ਬਾਸਕਟਬਾਲ ਦਾ, ਨਾਲ ਅਸੀਂ ਬੈਡਮਿੰਟਨ ਦਾ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚੇ ਉਹਦੇ ਵਿੱਚ ਵੀ ਪਰਫੋਰਮ ਕੀਤਾ ਤੇ ਅਲੱਗ-ਅਲੱਗ ਦੂਸਰੇ ਕਾਲਜਸ ਵਿੱਚ ਵੀ ਜਾ ਕੇ ਉਹਨਾਂ ਨੇ ਉੱਥੇ ਜਿਹੜੇ ਟੂਰਨਾਮੈਂਟਸ ਖੇਡੇ ਆ ਤੇ ਮੈਡਲਸ ਲੈ ਕੇ ਆਏ ਆ।
ਖਾਨ ਜੀ ਵੱਲੋਂ ਮੈਡਲ ਅਤੇ ਟਰਾਫੀਆਂ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ।
ਤੇ ਬੜੀ ਮਾਣ ਵਾਲੀ ਗੱਲ ਆ ਕਿ ਇਸ ਏਰੀਏ ਦੇ ਵਿੱਚ ਜਿਹੜੇ ਬੱਚੇ, ਦੇਖੋ ਉਹ ਬਾਰਡਰ ਬੈਲਟ ਜ਼ਰੂਰ ਹੈਗਾ, ਲੇਕਿਨ ਬਾਰਡਰ ਬੈਲਟ ਦੇ ਬੱਚੇ ਕਿਸੇ ਤੋਂ ਪਿੱਛੇ ਨਹੀਂ ਹੈਗੇ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਪਰਫੋਰਮ ਕਰਦੇ ਆ, ਜਿੱਥੇ ਵੀ ਜਾਂਦੇ ਆ, ਆਪਣਾ ਨਾਮ, ਆਪਣੇ ਪੰਜਾਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਰੋਸ਼ਨ ਕਰਦੇ ਆ। ਹੁਣ ਦੇ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਆਪਣੇ ਮਾਂ ਪਿਓ ਦਾ ਪੂਰਾ ਦਾ ਪੂਰਾ ਖਿਆਲ ਰੱਖੋ, ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਉਹਨਾਂ ਨੂੰ ਜ਼ਰੂਰ ਪੂਰਾ ਕਰੋ। ਮੇਰਾ ਨਾਮ ਪੰਕਜ ਸ਼ਰਮਾ, ਮੈਂ HOD mechanical, ਬਾਬਾ ਕੁੰਮਾ ਸਿੰਘ ਇੰਜੀਨੀਅਰਿੰਗ ਕਾਲਜ ਵਿੱਚ, ਇਹ ਹੁਸ਼ਿਆਰ ਨਗਰ ਅਟਾਰੀ ਰੋਡ ਦੇ ਵਿੱਚ ਉੱਥੇ ਹੈਗਾ। ਤੇ ਅੱਜ ਦਾ ਇੱਕ ਪ੍ਰੋਗਰਾਮ ਜਿਹੜਾ ਕੀਤਾ ਗਿਆ ਤਰੰਗ 2025, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਬੜੇ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਤਿਆਰ ਕਰਕੇ ਅੱਜ ਪ੍ਰੋਗਰਾਮ ਜਿਹੜਾ ਪਰਫੋਰਮ ਕੀਤਾ। ਸਾਡੀ ਮੈਨੇਜਮੈਂਟ ਟੀਮ ਦੇ ਵੱਲੋਂ, ਸਾਡੇ ਪ੍ਰਿੰਸੀਪਲ ਸਾਹਿਬ ਦੇ ਵੱਲੋਂ, ਸਾਰਿਆਂ ਦੇ ਵੱਲੋਂ, ਅਸੀਂ ਸਟਾਫ ਮੈਂਬਰ ਦੇ ਵੱਲੋਂ ਸਾਰੇ ਬੱਚਿਆਂ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਪਰਫੋਰਮ ਵੀ ਕੀਤਾ ਅਤੇ ਪਲੱਸ ਆਪਣੀ ਸਟੱਡੀ ਨੂੰ ਵੀ ਨਾਲ ਕੰਟੀਨਿਊ ਰੱਖਦਿਆਂ ਹੋਇਆ ਜਿਹੜੇ ਆਉਣ ਵਾਲੇ ਐਗਜ਼ਾਮੀਨੇਸ਼ਨਸ ਹੈਗੇ ਆ ਤੇ ਉਹਨਾਂ ਨੂੰ ਵੀ ਤੇ ਉਹਨਾਂ ਦੇ ਲਈ ਵੀ ਤਿਆਰੀ ਕਰ ਰਹੇ ਆ।
ਸਰ, ਤੁਹਾਡੇ ਕਾਲਜ ਵੱਲੋਂ ਖੇਡਾਂ ਦੇ ਬੱਚਿਆਂ ਲਈ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਵਾ ਕੋਈ ਸਟੇਟ ਲੈਵਲ ਤੇ ਜਾਂ ਡਿਸਟ੍ਰਿਕਟ ਲੈਵਲ ਤੇ?
ਜੀ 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 ਹਾਂਜੀ, ਸਾਡੇ ਕਾਲਜ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਸਮੇਂ ਦੇ ਅਨੁਸਾਰ ਗੇਮਸ ਜਿਹੜਾ ਚੱਲਦੀਆਂ ਨੇ। ਅਸੀਂ ਲਾਸਟ ਈਅਰ ਵੀ ਅਸੀਂ ਇੱਕ ਟੂਰਨਾਮੈਂਟ ਕਰਵਾਇਆ ਸੀ ਵਾਲੀਬਾਲ ਦਾ ਅਤੇ ਨਾਲ ਬਾਸਕਟਬਾਲ ਦਾ, ਨਾਲ ਅਸੀਂ ਬੈਡਮਿੰਟਨ ਦਾ, ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚੇ ਉਹਦੇ ਵਿੱਚ ਵੀ ਪਰਫੋਰਮ ਕੀਤਾ ਅਤੇ ਅਲੱਗ-ਅਲੱਗ ਦੂਸਰੇ ਕਾਲਜਿਸ ਵਿੱਚ ਵੀ ਜਾ ਕੇ ਉਹਨਾਂ ਨੇ ਉੱਥੇ ਜਿਹੜੇ ਟੂਰਨਾਮੈਂਟਸ ਖੇਡੇ ਆ ਅਤੇ ਮੈਡਲਸ ਲੈ ਕੇ ਆਏ ਆ। ਅਤੇ ਬੜੀ ਮਾਣ ਵਾਲੀ ਗੱਲ ਆ ਕਿ ਇਸ ਏਰੀਏ ਦੇ ਵਿੱਚ ਜਿਹੜੇ ਬੱਚੇ, ਦੇਖੋ ਉਹ ਬਾਰਡਰ ਬੈਲਟ ਜ਼ਰੂਰ ਹੈਗਾ, ਲੇਕਿਨ ਬਾਰਡਰ ਬੈਲਟ ਦੇ ਬੱਚੇ ਕਿਸੇ ਤੋਂ ਪਿੱਛੇ ਨਹੀਂ ਹੈਗੇ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਪਰਫੋਰਮ ਕਰਦੇ ਆ, ਜਿੱਥੇ ਵੀ ਜਾਂਦੇ ਆ ਆਪਣਾ ਨਾਮ, ਆਪਣੇ ਪੰਜਾਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਰੋਸ਼ਨ ਕਰਦੇ ਆ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੁਣ ਦੇ ਯੂਥ ਨੂੰ?
ਹਾਂਜੀ, ਹੁਣ ਤਾਂ ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਆਪਣੇ ਮਾਂ ਪਿਓ ਦਾ ਪੂਰਾ ਦਾ ਪੂਰਾ ਖਿਆਲ ਰੱਖੋ, ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਉਹਨਾਂ ਨੂੰ ਜ਼ਰੂਰ ਪੂਰਾ ਕਰੋ। ਨਸ਼ਿਆਂ ਤੋਂ ਦੂਰ ਹਟ ਕੇ ਪੜ੍ਹਾਈ ਵਾਲੇ ਪਾਸੇ ਆਓ, ਪੜ੍ਹਾਈ ਵਾਲੇ ਪਾਸੇ ਆਣ ਕੇ ਆਪਣਾ ਗੇਮਸ ਦੇ ਲਈ ਆਓ। ਇੱਦਾਂ ਦੇ ਜਿਹੜੇ ਇਵੈਂਟ ਜਿਸ ਤਰ੍ਹਾਂ ਤਰੰਗ 2025 ਕਰਵਾਇਆ ਵਾ ਭੰਗੜੇ ਦਾ, ਅਤੇ ਉਹਦੇ ਵਿੱਚ ਆਓ ਤਾਂ ਜੋ ਸਾਡਾ ਜਿਹੜਾ ਪੰਜਾਬ ਹੈ ਇੱਕ ਵਾਰੀ ਫੇਰ ਤੋਂ ਸੋਨੇ ਦੀ ਚਿੜੀ ਬਣ ਸਕੇ, ਕਿਉਂਕਿ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਤੁਹਾਡੇ ਸਾਰਿਆਂ ਦੀ ਜ਼ਰੂਰਤ ਹੈ ਸਾਨੂੰ, ਯੂਥ ਦੀ ਖਾਸ ਕਰਕੇ, ਕਿਉਂਕਿ ਆਉਣ ਵਾਲਾ ਫਿਊਚਰ ਹੀ ਯੂਥ ਹੈ।